ਮੇਰਾ ਯਾਰ ਆ ਜੀ। ਅੱਜ ਅਸੀਂ ਆਏ ਹਾਂ ਆਪਣੇ ਕੋਟ ਮਹਿਤਾਬ ਪਿੰਡ ਦੇ, ਤੁਹਾਨੂੰ ਦਰਿਆ ਦੀ ਤੇ ਜਗ੍ਹਾ ਦੀਆਂ ਦਰਸ਼ਨ ਕਰਾਉਣ ਡੇ ਹਾਂ। ਅੱਜ ਸਾਡਾ ਛੋਟਾ ਜਿਹਾ vlog ਆ ਪਿੰਡ ਕੋਟ ਮਹਿਤਾਬ ਦਾ। ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਇੱਧਰ ਆਪਾਂ ਦਰਿਆ ਦੇ ਵੀ, ਪਹਿਲਾਂ ਜਗ੍ਹਾ ਦੇ ਕਰਾ ਦਈਏ। ਇਹ ਸਾਡੇ ਪਿੰਡ ਦੀ ਬਹੁਤ ਹੀ ਪੁਰਾਣੀ ਜਗ੍ਹਾ ਆ, ਜਾਂ ਤੁਸੀਂ ਕਹਿ ਸਕਦੇ ਹੋ ਇਹ ਧੰਨ ਧੰਨ ਬਾਬਾ ਬ੍ਰਹਮਚਾਰੀ ਜੀ ਉਹਨਾਂ ਦੀ ਜਗ੍ਹਾ ਆ ਜੀ। ਇਹ ਬਿਲਕੁਲ ਦਰਿਆ ਦੇ ਨਾਲ ਲੱਗਦੀ ਆ। ਆਹ ਪਾਣੀ ਆ ਚੁੱਕਾ ਇੱਥੋਂ ਤੱਕ ਦਰਿਆ ਦਾ। ਬਾਕੀ ਤੁਹਾਨੂੰ ਅੱਗੇ ਅੱਗੇ ਅਪਡੇਟ ਦਿੰਦੇ ਹਾਂ ਆਪਾਂ ਦਰਿਆ ਦੀ ਵੀ। ਆਹ ਸਾਡਾ ਵੀਰ, ਦੱਸ ਤੂੰ ਵੀ ਕੁਛ ਦਰਿਆ ਬਾਰੇ ਆਪਣੇ ਦੇ। ਆਏ ਆ, ਦੱਸ ਲੋਕਾਂ ਨੂੰ ਕਿ ਹਨਾ ਜਗ੍ਹਾ ਤੇ ਜਗ੍ਹਾ ਦਿਖਾਈਆਂ ਪਿੰਡ ਦੀਆਂ ਅੱਜ ਆਪਾਂ। ਮੈਂ ਤੇ ਮੇਰਾ ਯਾਰ ਭਰਾ ਕਹਿ ਲਓ ਭਾਵੇਂ, ਇਕੱਠੇ ਰਹੇ ਹਾਂ ਅਸੀਂ। ਇੱਧਰ ਨੂੰ ਮੂੰਹ ਕਰ, ਜੋ ਰਹੇ ਹਾਂ ਇਕੱਠੇ ਰਹੇ ਹਾਂ।
ਓਏ ਆਵੇ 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 ਰਾਹ।
ਨਹੀਂ ਐਦੀ ਕੀ ਕਰਨਾ, ਇੱਧਰ ਦੀ ਆ ਨਾ।
ਉੱਪਰ ਦੀ ਉੱਥੇ ਜਾਂਦੇ ਆਵੇ।
ਨਹੀਂ ਨਹੀਂ ਐਦੀ ਆ, ਇਹਦੀ ਚ- ਉਹ ਉੱਤੇ ਕੁਛ ਲੜਾਵਾਂਗੇ ਐਵੇਂ। ਆ ਆ ਸਾਡੇ ਪਿੰਡ ਦੀਆਂ, ਜਿਹਨੂੰ ਕਹਿੰਦੇ ਸਾਰੇ ਲੋਕ ਕਹਿੰਦੇ ਆ ਕਿ ਰੱਬ ਦਾ ਘਰ ਕਹਿ ਲਓ ਜਾਂ ਆਪਣਾ ਜੀਵਨ ਦਾ ਅੰਤ ਹੈ ਨਾ ਜਦੋਂ ਵੀ ਹੁੰਦਾ, ਜਾਂ ਸੱਚਾ ਘਰ ਕਹਿੰਦੇ ਜਿਹਨੂੰ ਆਪਣੇ ਵੱਲੋਂ। ਇਹ ਆ ਜੀ ਸਾਡੇ ਪਿੰਡ ਦੀਆਂ ਮੜੀਆਂ, ਜਾਂ ਕਿਸੇ ਪਿੰਡ ਦੇ ਵਿੱਚ ਹੋਰ ਕੁਛ ਕਹਿੰਦੇ ਆ ਹੈ ਨਾ। ਉਹ ਆਪੋ ਆਪਣੇ ਤਰੀਕੇ ਨਾਲ ਲੋਕ ਹਰ ਸੂਬੇ ਦੇ ਹਰ ਇੱਕ ਜਗ੍ਹਾ ਇਹਨੂੰ ਅਲੱਗ ਤਰੀਕੇ ਨਾਲ ਬੋਲਦੇ ਆ। ਅਤੇ ਇਹਦੇ ਨਾਲ ਹੀ ਸਾਡੇ ਪਿੰਡ ਦਾ ਦਰਿਆ ਆ, ਬਿਆਸ ਦਰਿਆ ਆ ਜੀ, ਪਿੰਡ ਕੋਟ ਮਹਿਤਾਬ। ਪਾਣੀ ਆ ਪੂਰਾ ਖੇਤਾਂ ਤੱਕ ਆਇਆ ਆ। ਆ ਚੈੱਕ ਕਰ ਲਓ, ਪੂਰਾ ਐਨ ਪੂਰਾ ਡੱਕਿਆ ਪਿਆ ਆ। ਇਹਦਾ ਕਿਨਾਰਾ ਉਹ ਬੰਬੀ ਦਿਖਦੀ ਪਈ ਆ, ਮੈਂ ਜ਼ੂਮ ਕਰ ਦਿੰਦਾ ਵਿੱਚ। ਔਰ ਇਹਦਾ ਕਿਨਾਰਾ ਉਤੋਂ ਸਾਈਡ ਤੇ ਆ, ਪਰ ਇੱਥੋਂ ਤੱਕ ਪਾਣੀ ਆ ਚੁੱਕਾ ਸਾਡੇ। ਕੋਈ ਸਾਡੇ ਹੈਗੇ ਪਿੰਡ ਦੇ ਇੱਦਾਂ ਦੇ ਬੰਦੇ ਵੀ ਨਾ, ਬੜੇ ਮੋਹਤਬਾਰ ਬੰਦੇ ਯਾਰ। ਕਈ ਬੜੀਆਂ ਚੀਜ਼ਾਂ ਨਾ ਬੁਰੀਆਂ ਲੱਗਦੀਆਂ ਸਾਡੇ ਪਿੰਡ ਦੇ ਵਿੱਚ ਵੀ। ਹਰ ਪਿੰਡ ਦੇ ਵਿੱਚ ਇੱਦਾਂ ਦੇ ਲੋਕ ਹੁੰਦੇ ਆ ਹੈ ਨਾ। ਚਲੋ ਕੀ ਦੱਸਣਾ ਪਿੰਡ ਬਾਰੇ, ਆਪਾਂ ਵਲੋਗ ਚਲਾਉਂਦੇ ਹਾਂ, ਆਪਾਂ ਕਿਉਂ ਕਿਸੇ ਨੂੰ ਮਾੜਾ ਕਹਿਣਾ। ਅਸੀਂ ਇੱਥੋਂ ਦੇ ਹਾਲਾਤ ਵੀ ਦਿਖਾਉਂਦੇ ਹਾਂ।
ਹਾਲਾਤ ਬੜਿਆਂ ਪਿੰਡਾਂ ਦੇ ਵਿੱਚ ਬਹੁਤ ਹੀ ਮਾੜੇ ਹਾਲਾਤ ਹੋਏ ਨੇ। ਪਾਣੀ ਨਾਲ ਬੜੇ ਲੋਕਾਂ ਦੇ ਘਰ ਡੁੱਬੇ ਨੇ, ਬੜਾ ਨੁਕਸਾਨ ਵੀ ਹੋਇਆ ਹੈ। ਸਾਡੇ ਚਲੋ ਸਾਡਾ ਪਿੰਡ ਤਾਂ ਕਾਫੀ ਉੱਚਾ ਆ, ਇਹ ਤਾਂ ਚਲੋ ਸਾਡੇ ਇੱਧਰ ਮੰਡ ਪੈਂਦੀ ਆ, ਪਰ ਫਸਲਾਂ ਦਾ ਫਿਰ ਵੀ ਨੁਕਸਾਨ ਹੋਇਆ ਹੈ ਨਾ। ਫਸਲਾਂ ਜਿਹੜੀਆਂ ਆਪਾਂ ਬੰਦਾ ਬੜਾ ਮਿਹਨਤ ਕਰਕੇ ਪਾਲਦਾ ਕਰਦਾ, ਉਹਨਾਂ ਚੀਜ਼ਾਂ ਦਾ ਨੁਕਸਾਨ ਹੋਵੇ ਤਾਂ ਬੰਦੇ ਨੂੰ ਬੜਾ ਉਸ ਚੀਜ਼ ਦੇ ਵਿੱਚ ਦੁੱਖ ਹੁੰਦਾ ਆ। ਪੈਸਾ ਲੱਗਾ ਹੁੰਦਾ ਜੀ ਹੈ ਨਾ, ਖਾਦਾਂ ਪੈਣੀਆਂ, ਦਵਾਈਆਂ ਪਾਉਣੀਆਂ, ਇਸ ਚੀਜ਼ ਨੂੰ ਲਾਉਣ ਨੂੰ ਕਾਮਿਆਂ ਦੀ ਲੋੜ ਪੈਂਦੀ ਆ। ਆਹ ਵੀ ਵੇਖ ਲਓ, ਥੱਕਿਆ ਆਉਂਦਾ, ਉੱਦਾਂ ਟੱਪਣ ਨੂੰ ਪੂਰਾ ਚੰਗਾ ਆ, ਜਦੋਂ ਇਹਨੂੰ ਤੁਰਨ ਨੂੰ ਕਹਿ ਦੋ ਤਾਂ ਮੌਤ ਪੈਂਦੀ ਉਹਨੂੰ। ਸੋਲਰ ਵਾਲੀਆਂ ਬੰਬੀਆਂ ਵੀ ਲੱਗੀਆਂ ਹੋਈਆਂ ਇੱਥੇ, ਡੁੱਬੀਆਂ ਪਈਆਂ ਨੇ ਪਾਣੀ ਨਾਲ। ਅਸੀਂ ਤਾਂ ਚਲੋ ਉੱਚੀ ਜਗ੍ਹਾ 'ਤੇ ਹਾਂ ਖੜ੍ਹੇ, ਦਰਿਆ ਪੂਰਾ ਆ ਦਿਖਦਾ ਪਿਆ ਆ, ਪਾਣੀ ਕਿੱਥੋਂ ਤੱਕ ਗਿਆ ਆ। ਆਹ ਖੇਤ ਵਾ, ਗੰਨਾ ਲੱਗਾ, ਗੰਨਾ ਵੀ ਪੂਰਾ ਡੁੱਬਿਆ ਪਿਆ ਵਿੱਚ ਹੈ ਨਾ। ਆਹ ਦਰਿਆ ਆ। ਬਈ ਬਚੋ, ਮੈਂ ਤਾਂ ਕਹਿੰਦਾ ਹੈ ਨਾ, ਚਲੋ ਜਿਨ੍ਹਾਂ ਦੇ ਘਰ ਬਾਰ ਹੈਗੇ ਆ ਆਪਣੇ ਨੀਵੀਆਂ ਥਾਵਾਂ 'ਤੇ, ਬਾਬਾ ਭਲੀ ਕਰੇ ਉਹਨਾਂ ਦੀ। ਉਹ ਜਗ੍ਹਾ ਆ ਜੀ, ਕਿਆ ਸ਼ਾਨਦਾਰ ਦੇਖੋ ਨਜ਼ਾਰਾ ਥੱਲਿਓਂ। ਆ ਫੋਨ ਥੋੜ੍ਹਾ ਸਾਡਾ ਉੱਦਾਂ ਦਾ ਹੀ ਆ, ਬਲਰ ਮਾਰ ਜਾਂਦਾ। ਆਪਾਂ ਆ ਗਏ ਆ ਉਸ ਜਗ੍ਹਾ 'ਤੇ ਜਿਹੜੀ ਤੁਹਾਨੂੰ ਆਪਾਂ ਕਹਿੰਦੇ ਸੀ ਹੈ ਨਾ ਨੇਚਰ ਦਾ, ਅਤੇ ਜਗ੍ਹਾ ਬਹੁਤ ਹੀ ਸੋਹਣੀ ਆ। ਇਹ ਸਾਡੇ ਇੱਥੇ ਮਾਨਤਾ ਆ ਜੀ, ਕਾਫੀ ਪੁਰਾਣੀ ਆ, ਕਹਿੰਦੇ ਬੜਾ ਉੱਚਾ ਸੀ ਹੈ ਨਾ ਇੱਥੇ। ਚਲੋ ਮੈਨੂੰ ਪੂਰਾ ਇਤਿਹਾਸ ਤਾਂ ਨਹੀਂ ਪਤਾ, ਨਾ ਹੀ ਮੈਂ ਦੱਸ ਸਕਦਾ ਹਾਂ ਕੀ ਸੀ ਇਹਦਾ, ਫਿਰ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਜਗ੍ਹਾ ਦੇ। ਆਹ ਦੇਖ ਲਓ, ਹਰਿਆਲੀ ਚੈੱਕ ਕਰਿਓ। ਦਰਿਆ ਵੀ ਇੱਥੋਂ ਫੁੱਲ ਦਿਖਦਾ ਪਿਆ, ਪੂਰਾ ਪੂਰਾ ਆਇਆ ਪਿਆ ਖੇਤਾਂ ਦੇ ਵਿੱਚ। ਆਹ ਜਗ੍ਹਾ ਨੂੰ ਰਸਤਾ ਜਾਂਦਾ ਹੈ ਜੀ। ਤੁਸੀਂ ਦੇਖਿਓ ਇੱਥੋਂ ਦਾ, ਤੁਸੀਂ ਨਜ਼ਾਰਾ ਦੇਖਿਓ। ਮੈਂ ਜਾ ਕੇ ਦਿਖਾਉਣਾ ਉੱਪਰ, ਫਿਰ ਵੀ ਚੜ੍ਹਦਾ ਪਿਆ, ਸਾਹ ਫੁੱਲਦਾ ਪਿਆ। ਤੁਸੀਂ ਰੁੱਖ ਚੈੱਕ ਕਰੋ ਪਹਿਲਾਂ ਤਾਂ। ਆਹ ਜਗ੍ਹਾ ਆ, ਠੀਕ ਹੈ ਜੀ। ਆਹ ਦੇਖੋ ਜਾਨਵਰ ਕਿੱਡੇ ਸੋਹਣੇ ਆ, ਫੁੱਲ ਵਗੈਰਾ ਲੱਗੇ ਹੋਏ ਆ, ਸਾਰਾ ਕੁਛ ਇੱਥੇ।
ਆ ਅੰਦਰ ਨੂੰ ਜਾਂਦਾ ਜਗ੍ਹਾ ਤੇ, ਆਪਾਂ ਚਲੋ ਅੰਦਰ ਤਾਂ ਨਹੀਂ ਜਾਵਾਂਗੇ ਹੁਣ। ਆਇਆ ਜੀ ਬਾਬਾ ਜੀ ਦਾ ਬੜਾ ਸੋਹਣਾ ਆ ਇੱਥੋਂ ਨਜ਼ਾਰਾ। ਆ ਦਰਿਆ ਆਇਆ ਹੋਇਆ ਪੂਰਾ, ਦਿਖਾਉਂਦੇ ਆ ਤੁਹਾਨੂੰ, ਪਹਿਲਾਂ ਦਰਸ਼ਨ ਕਰਾ ਲਈਏ ਜਗ੍ਹਾ ਦੇ ਹਨਾ। ਇਹਦਾ ਆਲੇ ਦੁਆਲੇ ਦਾ ਨਜ਼ਾਰਾ ਇਹ ਸਾਰਾ ਹੀ ਆ। ਆਪਾਂ ਇੱਧਰਲੀ ਸਾਈਡ ਤੋਂ ਆਏ ਸੀ, ਇੱਧਰੋਂ ਥੱਲੇ ਉਤਰ ਗਏ ਉਹ ਗੁਲਾਬ ਲਾਗੋਂ ਆਏ। ਤੁਹਾਨੂੰ ਦਰਿਆ ਵੀ ਦਿਖਾਉਂਦੇ ਹੁਣ। ਲਓ ਜੀ, ਆ ਝੂਲਾ ਵੀ ਆ ਹੈਗਾ ਸਾਡੇ ਇੱਥੇ ਲੱਗਾ ਆ, ਨਜ਼ਾਰਾ ਦੇਖ ਲਓ ਤੁਸੀਂ। ਆਹ ਸਾਰਾ ਹੀ ਨਾ ਦਰਿਆ ਦਾ ਪਾਣੀ ਹੈ, ਖੇਤ ਵਾ ਵੈਸੇ ਤੇ ਉੱਦਾਂ ਨਾਲ ਨਾਲ ਦਰਿਆ ਦੇ। ਇੱਥੇ ਝਾਤੀ ਮਰਾ ਦਈਏ ਤੁਹਾਨੂੰ ਇੱਕ ਵਾਰੀ ਫਿਰ ਵੀ। ਆਹ ਦਰਿਆ ਆ ਜੀ, ਜੇ ਦੇਖਦਾ ਹੋਵੇ ਤਾਂ। ਆਹ ਉਹ ਖੇਤ ਆ, ਖੇਤ ਡੁੱਬੇ ਪਏ ਆ ਸਾਰੇ। ਦਰਿਆ ਪਰਲੀ ਸਾਈਡ ਆ, ਉਹ ਦਿਖਦਾ ਪਿਆ ਜਿਹੜਾ ਖੁੱਲ੍ਹਾ ਜਿਹਾ ਹਨਾ। ਆਹ ਤਾਂ ਖੇਤ ਹੀ ਆ ਸਾਰੇ, ਖੇਤ ਡੁੱਬੇ ਪਏ ਆ। ਤੇ ਇਹ ਉਹ ਜਗ੍ਹਾ ਸੀ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਆਹ ਬਾਈ ਸਾਡਾ ਝੂਲੇ ਦੇ ਨਜ਼ਾਰੇ ਲੈਣ ਲੱਗ ਗਿਆ। ਯਾਰ ਨੇਚਰ ਬਹੁਤ ਸੋਹਣਾ ਹੈ ਇੱਥੇ, ਖੁੱਲ੍ਹਾ ਆ, ਸ਼ਾਂਤੀ ਵਾਲਾ ਆ ਹਨਾ, ਉੱਚੇ ਥਾਂ 'ਤੇ ਆ, ਬੜਾ ਸੋਹਣਾ ਨਜ਼ਾਰਾ ਯਾਰ, ਵਧੀਆ ਲੱਗਦਾ। ਇੱਕ ਆਹ ਸਾਡੇ ਨਾ ਇੱਧਰ ਵੀ ਆਹ ਵਾਲੀ ਜਿਹੜੀ ਆ ਰੁੱਖ ਆ, ਇੱਧਰ ਵੀ ਜਗ੍ਹਾ ਆ ਸਾਡੇ। ਇਹਨੂੰ ਸਾਡੇ ਇੱਥੋਂ ਦੇ ਲੋਕ ਨਵੀਂ ਕੁਟੀਆ ਕਹਿੰਦੇ ਆ। ਇੱਥੇ ਗੁਰਦੁਆਰਾ ਸਾਹਿਬ ਬਣਿਆ ਆ, ਲੋਕ ਸ਼ਰਧਾ ਨਾਲ ਆਉਂਦੇ ਇੱਥੇ ਵੀ। ਇੱਧਰ ਵੀ ਬਹੁਤ ਸੋਹਣਾ ਮਾਹੌਲ ਆ, ਪਰ ਹੁਣ ਇੱਧਰੋਂ ਦੀ ਜਾਣਾ ਬੜਾ ਔਖਾ ਹੈ ਕਿਉਂਕਿ ਕੱਖ ਖਾਨ ਬੜਾ ਆ, ਪਾਣੀ ਆਇਆ ਹੋਇਆ, ਨਿਕਲਿਆ ਨਹੀਂ ਜਾਣਾ। ਪਰਲੀ ਸਾਈਡ ਉੱਧਰੋਂ ਦੀ ਆਈਏ ਜੇ ਤੇ ਹੈ ਨਾ, ਉੱਧਰੋਂ ਦੀ ਰਸਤਾ ਆਉਂਦਾ ਆ। ਪਰ ਸੋਹਣਾ ਆ ਨੇਚਰ ਯਾਰ। ਨਜ਼ਾਰੇ ਲੈਂਦੇ ਹੋਏ ਸਾਡੇ ਵੀਰ।
ਉਹ ਡੇਗ ਨਾ ਦੇਈ ਭਰਾਵਾ, ਉਹ ਨਾ ਕਰ, ਉਹ ਦੂਰ ਬਹੁਤ ਜਾਣਾ ਯਾਰ, ਉੱਚਾ ਬਹੁਤ ਕੰਮ।
ਆਸ਼
ਮਜੇ ਮਜੇ ਮਜੇ
ਇਹਨੂੰ ਕਹਿੰਦੇ ਆ ਮਜ਼ੇ, ਹਾਂ, ਪੂਰੇ ਮਜ਼ੇ ਆ।
ਜ਼ਿੰਦਗੀ। ਮਾ ਯਾਰ ਦੂਰ ਬਹੁਤ ਪੈ ਜਾਂਦਾ।
ਲਾਈਫ ਆ ਯਾਰ, ਸੈੱਟ ਆ ਜੋ ਵੀ ਆ ਨਾ, ਬੜਾ ਵਧੀਆ। ਆਹ ਦੇਖ ਲਓ ਥੱਲੇ ਬੜਾ ਖੱਡ ਵਾ, ਉੱਤੇ ਝੂਲੇ ਲਈ ਜਾਂਦਾ, ਡਿੱਗਾ ਵਾ ਉਹ ਜਾਣਾ ਨੇ। ਵਧੀਆ ਯਾਰ, ਸਕੂਨ ਮਿਲਦਾ ਫਿਰ ਵੀ। ਅੱਜ ਘਰ ਦਿਲ ਨਹੀਂ ਲੱਗਦਾ, ਆਖਿਆ ਪਹਿਲੀ ਵਾਰ ਵਲੌਗ ਬਣਾਉਣ ਲੱਗੇ ਆ ਹਨਾ।
ਮਜ਼ਾ।
ਕਦੀ ਆਪਾਂ ਚਲੋ ਵਲੌਗ ਲਾਗ ਤਾਂ ਨਹੀਂ ਬਣਾਏ, ਚਲੋ ਫਿਰ ਵੀ ਅੱਜ ਕੋਸ਼ਿਸ਼ ਕੀਤੀ ਆ। ਜੇ ਵਧੀਆ ਲੱਗੂਗਾ ਤਾਂ ਲਾਈਕ ਸ਼ੇਅਰ ਕਰ ਦਿਓ, ਨਹੀਂ ਤਾਂ ਫਿਰ ਸਾਡੇ ਵੱਲੋਂ ਤਾਂ ਬਈ ਇੰਜੋਇਮੈਂਟ ਹੈਗਾ ਹੀ ਆ ਹਨਾ, ਕਿਉਂਕਿ ਸਾਨੂੰ ਅਜੇ ਤਾਂ ਬੋਲਣਾ ਬਾਲਣਾ ਵੀ ਨਹੀਂ ਆਉਂਦਾ ਇੰਨਾ ਜ਼ਿਆਦਾ ਉਹ ਚੀਜ਼ ਲਈ, ਪਤਾ ਨਹੀਂ ਲੋਕ ਕਿੱਦਾਂ ਬੋਲਦੇ ਆ। ਕੋਸ਼ਿਸ਼ ਕਰਾਂਗੇ ਆਪਾਂ ਅੱਗੇ ਤੋਂ ਅੱਗੇ ਜਦੋਂ ਵੀ ਪਾਇਆ ਕਰਾਂਗੇ।
ਕਿਉਂਕਿ ਜਾਂਦੇ ਆਉਂਦੇ ਰਹੀਦਾ, ਕਿਤੇ ਕਦੀ ਕੋਸ਼ਿਸ਼ ਨਹੀਂ ਕੀਤੀ ਬਣਾਉਣ ਬਣਾਉਣ ਦੀ ਕੁਛ ਵੀ ਹਨਾ। ਸ਼ੋਅ ਆਫ ਜ਼ਿਆਦਾ ਕੀਤਾ ਹੀ ਨਹੀਂ ਐਵੇਂ ਕਿਤੇ ਵੀ। ਮੰਨ ਲਓ ਕਿਤੇ ਵੀ ਜਗ੍ਹਾ 'ਤੇ ਗਏ, ਥੋੜ੍ਹੇ ਬਹੁਤ ਵੀ, ਛੋਟੀ ਤੋਂ ਛੋਟੀ 'ਤੇ ਵੀ ਗਏ, ਕਦੀ ਕੀਤਾ ਹੀ ਨਹੀਂ, ਸ਼ੋਅ ਹੀ ਨਹੀਂ ਹੋਏ। ਆਹ ਵੈਸੇ ਮਨ ਜਿਹਾ ਕੀਤਾ ਅੱਜ। ਚਲੋ ਜੇ ਵਧੀਆ ਲੱਗਾ ਤਾਂ ਫਿਰ ਇੱਕ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਨਵਾਂ ਬਣਾਇਆ ਚੈਨਲ ਆਪਾਂ, ਕੋਈ ਜ਼ਿਆਦਾ ਨਹੀਂ, ਥੋੜ੍ਹੇ ਬਹੁਤ ਹੀ ਹੋਏ ਨੇ ਅਜੇ ਤੇ, ਕੱਲ੍ਹ ਹੀ ਬਣਾਇਆ, ਤੇ ਕਰ ਦਿਓ ਕੋਸ਼ਿਸ਼। ਕਰਦਾ ਆਹਾ ਕਿਆ ਨਜ਼ਾਰੇ ਨੇ, ਆਏ ਹਾਏ ਆਏ ਹਾਏ। ਹੂੰ ਤੇਰਾ ਭਲਾ ਇੰਜੋਇਮੈਂਟ ਇਹਨੂੰ ਕਹਿੰਦੇ ਆ। ਲਾਈਫ ਦੇ ਪੰਜ ਦਸ ਮਿੰਟ ਵੀ ਇਦਾਂ ਨਿਕਲ ਜਾਣ ਨਾ ਬੰਦੇ ਦੇ, ਯਾਰ ਬੜਾ ਸਕੂਨ ਮਿਲਦਾ। ਇਹ ਸਕੂਨ ਆ। ਚਲੋ ਮੈਨੂੰ ਨਹੀਂ ਪਤਾ ਕਿਸੇ ਨੂੰ ਆਉਂਦਾ ਕਿ ਨਹੀਂ ਆਉਂਦਾ ਇਦਾਂ ਦਾ, ਪਰ ਆਪਾਂ ਨੂੰ ਤੇ ਆ ਰਿਹਾ ਬਈ। ਆਪਾਂ ਤਾਂ ਫੁੱਲ ਨਜ਼ਾਰੇ ਲੈ ਰਹੇ ਹਾਂ ਇੱਥੇ ਵੀ। ਵੈਸੇ ਆਪਾਂ ਤਾਂ ਦਰਿਆ ਹੀ ਦਿਖਾਉਣ ਆਏ ਸੀ ਅੱਜ, ਵਲੌਗ ਤਾਂ ਸਾਡਾ ਇਹੀ ਸੀ।